ਕੁੱਤੇ ਨੇ ਪੁੱਠੇ ਪੈਰੀਂ ਭਜਾਏ ਚੋਰ, ਵੀਹ ਪੱਚੀ ਚੋਰਾਂ ਨੇ ਸੁਨਿਆਰੇ ਦੀ ਦੁਕਾਨ ਨੂੰ ਬਣਾਇਆ ਸੀ ਨਿਸ਼ਾਨਾ। ਹਾਂਜੀ, ਵੀਹ ਪੱਚੀ ਚੋਰਾਂ ਨੇ ਬਣਾਇਆ ਸੀ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ। ਦੇਖਦੇ ਹਾਂ ਪੂਰੀ ਖਬਰ। ਲੁਧਿਆਣਾ ਵਿੱਚ ਅੱਜਕੱਲ੍ਹ ਚੋਰਾਂ ਦਾ ਇੱਕ ਵੱਡਾ ਗਿਰੋਹ ਸਰਗਰਮ ਹੋ ਰਿਹਾ ਹੈ, ਜੋ ਕਿ ਪੰਦਰਾਂ ਤੋਂ ਵੀਹ ਹਥਿਆਰਬੰਦ ਬੰਦਿਆਂ ਦਾ ਝੁੰਡ ਬਣਾ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਹੈ। ਬੀਤੇ ਦਿਨੀ ਤਾਜਪੁਰ ਰੋਡ ਤੇ ਸਥਿਤ ਇੱਕ ਸੁਨਿਆਰੇ ਦੀ ਦੁਕਾਨ ਨੂੰ ਇਹਨਾਂ ਚੋਰਾਂ ਦੇ ਗਿਰੋਹ ਵੱਲੋਂ ਨਿਸ਼ਾਨਾ ਬਣਾਇਆ ਗਿਆ ਸੀ। ਲੁਧਿਆਣਾ ਵਿੱਚ ਅੱਜਕੱਲ੍ਹ ਚੋਰਾਂ ਦਾ ਇੱਕ ਵੱਡਾ ਗਿਰੋਹ ਸਰਗਰਮ ਹੁੰਦਾ ਨਜ਼ਰ ਆਉਂਦਾ ਹੈ, ਜੋ ਕਿ ਪੰਦਰਾਂ ਤੋਂ ਵੀਹ ਹਥਿਆਰਬੰਦ ਬੰਦਿਆਂ ਦਾ ਝੁੰਡ ਬਣਾ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹਨ। ਬੀਤੇ ਦਿਨੀ ਤਾਜਪੁਰ ਰੋਡ ਤੇ ਸਥਿਤ ਇੱਕ ਸੁਨਿਆਰੇ ਦੀ ਦੁਕਾਨ ਨੂੰ ਵੀ ਇਹਨਾਂ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਸੀ। ਉਸ ਵੇਲੇ ਦੀ ਸੀਸੀਟੀਵੀ ਫੁਟੇਜ ਵਿੱਚ ਵੀਹ ਤੋਂ ਪੱਚੀ ਮੈਂਬਰ ਨਜ਼ਰ ਆ ਰਹੇ ਸਨ। ਇਹ ਤਾਜ਼ਾ ਸੀਸੀਟੀਵੀ ਵੀਡੀਓ ਵੀ ਲੁਧਿਆਣਾ ਦੇ ਤਾਜਪੁਰ ਰੋਡ ਦੀ ਦੱਸੀ ਜਾਂਦੀ ਹੈ, ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਕੁੱਤੇ ਨੇ ਪੁੱਠੇ ਪੈਰੀਂ ਭਜਾਏ ਚੋਰ, ਵੀਹ ਪੱਚੀ ਚੋਰਾਂ ਨੇ ਸੁਨਿਆਰੇ ਦੀ ਦੁਕਾਨ ਨੂੰ ਬਣਾਇਆ ਸੀ ਨਿਸ਼ਾਨਾ। ਹਾਂਜੀ, ਵੀਹ ਪੱਚੀ ਚੋਰਾਂ ਨੇ ਬਣਾਇਆ ਸੀ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ। ਦੇਖਦੇ ਹਾਂ ਪੂਰੀ ਖਬਰ। ਲੁਧਿਆਣਾ ਵਿੱਚ ਅੱਜਕੱਲ੍ਹ ਚੋਰਾਂ ਦਾ ਇੱਕ ਵੱਡਾ ਗਿਰੋਹ ਸਰਗਰਮ ਹੋ ਰਿਹਾ ਹੈ, ਜੋ ਕਿ ਪੰਦਰਾਂ ਤੋਂ ਵੀਹ ਹਥਿਆਰਬੰਦ ਬੰਦਿਆਂ ਦਾ ਝੁੰਡ ਬਣਾ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਹੈ। ਬੀਤੇ ਦਿਨੀ ਤਾਜਪੁਰ ਰੋਡ ਤੇ ਸਥਿਤ ਇੱਕ ਸੁਨਿਆਰੇ ਦੀ ਦੁਕਾਨ ਨੂੰ ਇਹਨਾਂ ਚੋਰਾਂ ਦੇ ਗਿਰੋਹ ਵੱਲੋਂ ਨਿਸ਼ਾਨਾ ਬਣਾਇਆ ਗਿਆ ਸੀ। ਲੁਧਿਆਣਾ ਵਿੱਚ ਅੱਜਕੱਲ੍ਹ ਚੋਰਾਂ ਦਾ ਇੱਕ ਵੱਡਾ ਗਿਰੋਹ ਸਰਗਰਮ ਹੁੰਦਾ ਨਜ਼ਰ ਆਉਂਦਾ ਹੈ, ਜੋ ਕਿ ਪੰਦਰਾਂ ਤੋਂ ਵੀਹ ਹਥਿਆਰਬੰਦ ਬੰਦਿਆਂ ਦਾ ਝੁੰਡ ਬਣਾ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹਨ। ਬੀਤੇ ਦਿਨੀ ਤਾਜਪੁਰ ਰੋਡ ਤੇ ਸਥਿਤ ਇੱਕ ਸੁਨਿਆਰੇ ਦੀ ਦੁਕਾਨ ਨੂੰ ਵੀ ਇਹਨਾਂ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਸੀ। ਉਸ ਵੇਲੇ ਦੀ ਸੀਸੀਟੀਵੀ ਫੁਟੇਜ ਵਿੱਚ ਵੀਹ ਤੋਂ ਪੱਚੀ ਮੈਂਬਰ ਨਜ਼ਰ ਆ ਰਹੇ ਸਨ। ਇਹ ਤਾਜ਼ਾ ਸੀਸੀਟੀਵੀ ਵੀਡੀਓ ਵੀ ਲੁਧਿਆਣਾ ਦੇ ਤਾਜਪੁਰ ਰੋਡ ਦੀ ਦੱਸੀ ਜਾਂਦੀ ਹੈ, ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ।